ਤਾਂ ਵੇਖੋ, ਜਿਹਨੂੰ ਰੱਬ ਨੇ ਰੱਖਣਾ ਹੁੰਦਾ ਹੈ, ਉਸ ਦਾ ਕਿਸੇ ਵੀ ਤਰੀਕੇ ਦੇ ਨਾਲ ਰੱਬ ਵਾਲ ਵੀ ਵਿੰਗਾ ਨਹੀਂ ਹੋਣ ਦਿੰਦਾ। ਤਾਂ ਬਾਬਾ ਬੁੱਢਾ ਸਾਹਿਬ ਤੋਂ ਆ ਗੁਰਸਿੱਖ ਪਰਿਵਾਰ ਜਿਹੜਾ ਹੁੰਦਾ ਹੈ, ਮੱਥਾ ਟੇਕ ਕੇ ਵਾਪਸ ਆ ਰਿਹਾ ਹੁੰਦਾ ਹੈ। ਰਸਤੇ ਦੇ ਵਿੱਚ ਇੰਨਾ ਜ਼ਿਆਦਾ ਭਿਆਨਕ ਐਕਸੀਡੈਂਟ ਇਹਨਾਂ ਦੇ ਨਾਲ ਵਾਪਰ ਜਾਂਦਾ ਹੈ, ਇਹਨਾਂ ਦੀ ਗੱਡੀ ਨਹਿਰ ਦੇ ਵਿੱਚ ਜਾ ਡਿੱਗਦੀ ਹੈ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ, ਗੱਡੀ ਜਮਾਂ ਹੀ ਪੁੱਠੀ ਹੋਈ ਹੋਈ ਹੈ ਤੇ ਜਦੋਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਤਾਂ ਉਸ ਤੋਂ ਬਾਅਦ ਲੱਗਦਾ ਕਿ ਸ਼ਾਇਦ ਪਰਿਵਾਰ ਦੇ ਵਿੱਚੋਂ ਕੋਈ ਵੀ ਬਚਿਆ ਨਹੀਂ ਹੋਣਾ। ਗੱਡੀ ਇੰਨੀ ਬੁਰੀ ਤਰੀਕੇ ਦੇ ਨਾਲ ਜੋ ਹੈ ਨੁਕਸਾਨੀ ਹੋਈ ਸੀ, ਪਰ ਰੱਬ ਦਾ ਸ਼ੁਕਰ ਇਹ ਰਿਹਾ, ਗਨੀਮਤ ਇਹ ਰਹੀ ਕਿ ਪੂਰਾ ਦਾ ਪੂਰਾ ਜੋ ਪਰਿਵਾਰ ਹੈ ਉਹ ਕੁਸ਼ਲ ਹੈ, ਕੋਈ ਵੀ ਜਾਨੀ ਨੁਕਸਾਨ ਇਸ ਹਾਦਸੇ ਦੇ ਵਿੱਚ ਨਹੀਂ ਹੋਇਆ। ਹਾਲਾਂਕਿ ਗੱਡੀ ਦੇ ਪਰਖੱਚੇ ਤੱਕ ਉੜ ਗਏ, ਪਰ ਪਰਿਵਾਰਕ ਮੈਂਬਰਾਂ ਨੂੰ ਕੋਈ ਵੀ ਜੋ ਹੈ ਨੁਕਸਾਨ ਨਹੀਂ ਹੋਇਆ। ਉਸ ਤੋਂ ਬਾਅਦ ਜੋ ਹੈ ਗੱਡੀ ਨੂੰ ਬਾਹਰ ਕੱਢਿਆ ਜਾਂਦਾ ਹੈ, ਲੋਕਾਂ ਨੂੰ ਜੋ ਪਰਿਵਾਰਕ ਮੈਂਬਰ ਹੁੰਦੇ ਨੇ ਉਹਨਾਂ ਨੂੰ ਰੈਸਕਿਊ ਕੀਤਾ ਜਾਂਦਾ ਹੈ। ਤਾਂ ਇਹ ਦੱਸਿਆ ਜਾ ਰਿਹਾ ਕਿ ਇੱਕ ਮੋਟਰਸਾਈਕਲ ਸਵਾਰ ਦੀ ਗਲਤੀ ਦੇ ਕਰਕੇ ਜੋ ਹੈ ਪੂਰਾ ਦਾ ਪੂਰਾ ਪਰਿਵਾਰ ਭੁਗਤ ਸਕਦਾ ਸੀ। ਮੋਟਰਸਾਈਕਲ ਸਵਾਰ ਨੇ ਗਲਤ ਕੱਟ ਮਾਰਿਆ ਸੀ ਤੇ ਉਸ ਨੂੰ ਬਚਾਉਂਦੇ ਬਚਾਉਂਦੇ ਜੋ ਹੈ ਗੱਡੀ ਆਪਣਾ ਸੰਤੁਲਨ ਖੋ ਬੈਠਦੀ ਹੈ। ਉਸ ਤੋਂ ਬਾਅਦ ਗੱਡੀ ਨਹਿਰ ਦੇ ਵਿੱਚ ਜਾ ਡਿੱਗਦੀ ਹੈ। ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਤਾਂ ਅੰਮ੍ਰਿਤਸਰ ਦੇ ਝਬਾਲ ਰੋਡ ਤੇ ਮੂਲੇ ਚੱਕ ਪਿੰਡ ਦੇ ਵਿੱਚ ਉਸ ਸਮੇਂ ਹਾਦਸਾ ਵਾਪਰ ਜਾਂਦਾ ਹੈ ਜਦੋਂ ਬਾਬਾ ਬੁੱਢਾ ਸਾਹਿਬ ਤੋਂ ਮੱਥਾ ਟੇਕ ਕੇ ਆ ਰਹੇ ਇੱਕ ਗੁਰਸਿੱਖ ਪਰਿਵਾਰ ਦੀ ਕਾਰ ਹਾਦਸਾਗ੍ਰਸਤ ਹੋ ਜਾਂਦੀ ਹੈ। ਜਾਣਕਾਰੀ ਦੇ ਮੁਤਾਬਿਕ ਇੱਕ ਕਾਰ ਮੂਲੇ ਚੱਕ ਪਿੰਡ ਚੋਂ ਨਿਕਲਦੀ ਹੋਈ ਨਹਿਰ ਦੇ ਸੂਏ ਵਿੱਚ ਜਾ ਡਿੱਗਦੀ ਹੈ। ਗਨੀਮਤ ਇਹ ਰਹਿੰਦੀ ਹੈ ਕਿ ਹਾਦਸੇ ਦੌਰਾਨ ਕੋਈ ਵੀ ਜਾਨੀ ਨੁਕਸਾਨ ਨਹੀਂ ਹੁੰਦਾ, ਪਰ ਕਾਰ ਦੇ ਪਰਖੱਚੇ ਤੱਕ ਉੱਡ ਜਾਂਦੇ ਨੇ, ਜਿਵੇਂ ਤੁਸੀਂ ਤਸਵੀਰਾਂ ਦੇ ਵਿੱਚ ਵੀ ਵੇਖ ਸਕਦੇ ਹੋ। ਤੇ ਇਸ ਦੌਰਾਨ ਪਿੰਡ ਦੇ ਹੀ ਲੋਕਾਂ ਨੇ ਦੱਸਿਆ ਕਿ ਇਹ ਮੂਲ ਚੱਕ ਪਿੰਡ ਤੋਂ ਝਬਾਲ ਰੋਡ ਦੇ ਨਾਲ ਜੁੜਦੀ ਪਿੰਡ ਦੀ ਇਕਲੌਤੀ ਸੜਕ ਹੈ, ਲੇਕਿਨ ਇਸ ਤੇ ਨਹਿਰ ਦੇ ਸੂਏ ਦਾ ਪੁਲ ਬਹੁਤ ਹੀ ਭੀੜਾ ਹੈ, ਜਿਸ ਕਾਰਨ ਆਏ ਦਿਨ ਹੀ ਹਾਦਸੇ ਵਾਪਰਨ ਦਾ ਡਰ ਰਹਿੰਦਾ ਹੈ। ਉਹਨਾਂ ਕਿਹਾ ਕਿ ਹਾਦਸੇ ਦੇ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਅਸੀਂ ਫਿਰ ਵੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਪੁਲ ਨੂੰ ਥੋੜਾ ਠੀਕ ਕੀਤਾ ਜਾਵੇ। ਦੂਜੇ ਪਾਸੇ ਇਸ ਸੰਬੰਧੀ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀਆਂ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਪਿੰਡ ਮੂਲੇ ਚੱਕ ਦੇ ਇੱਕ ਪਰਿਵਾਰ ਵੱਲੋਂ ਨਵੀਂ ਕਾਰ ਜਦੋਂ ਖਰੀਦੀ ਜਾਂਦੀ ਹੈ, ਉਸ ਤੋਂ ਬਾਅਦ ਮੱਥਾ ਟੇਕਣ ਦੇ ਲਈ ਉਹ ਬਾਬਾ ਬੁੱਢਾ ਸਾਹਿਬ ਗੁਰਦੁਆਰੇ ਦੇ ਵਿੱਚ ਜਾਂਦੇ ਨੇ। ਜਦੋਂ ਵਾਪਸ ਆਪਣੇ ਪਿੰਡ ਵਿੱਚ ਆ ਰਹੇ ਹੁੰਦੇ ਨੇ ਤਾਂ ਉਦੋਂ ਮੂਲੇ ਚੱਕ ਨਹਿਰ ਦੇ ਸੂਏ ਤੇ ਅੱਗੇ ਆ ਰਹੇ ਮੋਟਰਸਾਈਕਲ ਦੇ ਕਰਕੇ ਉਹਨਾਂ ਦੀ ਕਾਰ ਦਾ ਸੰਤੁਲਨ ਵਿਗੜ ਜਾਂਦਾ ਹੈ ਤੇ ਕਾਰ ਨਹਿਰ ਦੇ ਸੂਏ ਵਿੱਚ ਜਾ ਡਿੱਗਦੀ ਹੈ ਤੇ ਇਸ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੁੰਦਾ। ਤੇ ਜਦੋਂ ਪੁੱਛਿਆ ਗਿਆ ਪਰਿਵਾਰਕ ਮੈਂਬਰਾਂ ਕੋਲੋਂ ਕਿ ਮੋਟਰਸਾਈਕਲ ਸਵਾਰ ਤੇ ਕੀ ਕੋਈ ਕਾਰਵਾਈ ਕੀਤੀ ਜਾਏਗੀ, ਤਾਂ ਪਰਿਵਾਰ ਵੱਲੋਂ ਕਿਹਾ ਗਿਆ ਕਿ ਕਿਸੇ ਵੀ ਤਰੀਕੇ ਦੀ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ।
ਜੋ ਆਪ ਜੀ ਨੂੰ ਵਿਖਾਇਆ ਜਾ ਰਿਹਾ ਕਿ ਇਹ ਜੋ ਹਾਦਸਾ ਹੋਇਆ ਹੈ, ਇਹ ਬਾਬੇ ਬੁੱਢੇ ਵਾਲੀ ਸਾਈਡ ਤੋਂ ਆ ਰਹੇ ਸੀ ਕਾਰ ਸਵਾਰ, ਇਹ ਸਾਡੇ ਪਿੰਡ ਮੂਲੇ ਚੱਕ ਦੇ ਹੀ ਆ। ਔਰ ਇਹ ਅਚਾਨਕ ਇੱਕ ਮੋਟਰਸਾਈਕਲ ਅੱਗੇ ਆਉਣ ਕਰਕੇ ਉਹਨੂੰ ਬਚਾਉਂਦੇ ਹੋਏ ਇਹ ਹਾਦਸਾ ਹੋਇਆ ਹੈ। ਸੋ ਸਾਡੀ ਨਹਿਰੀ ਵਿਭਾਗ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਇਹ ਪੁਲ ਨੂੰ ਚੌੜਾ ਕੀਤਾ ਜਾਵੇ, ਜੋ ਇਹ ਅਕਸਰ ਹਾਦਸੇ ਹੁੰਦੇ ਰਹਿੰਦੇ ਇੱਥੇ।
ਅੱਗੋਂ ਇਹ ਜਿਹੜਾ ਹੁਣ ਸੀਜ਼ਨ ਚੱਲਣ ਦਿਆ ਆ ਦਾਣਾ ਮੰਡੀ ਦਾ, ਬਹੁਤ ਸਾਰੇ ਵੱਡੇ ਵੱਡੇ ਟਰੱਕ ਆਉਂਦੇ ਨੇ, ਟੈਂਕਰ ਆਉਂਦੇ ਰਹਿੰਦੇ ਨੇ, ਕਿਉਂਕਿ ਇਹ ਸੜਕ ਬਹੁਤ ਚੌੜੀ ਹੈ। ਜਿਵੇਂ ਕਿ ਆਪ ਹੁਣ ਆਪ ਨੂੰ ਵਿਖਾਏ ਜਾ ਰਹੇ ਕਿ ਕਿਵੇਂ ਟਰੱਕ ਆ ਰਹੇ ਵੱਡੇ ਵੱਡੇ, ਇਹਨਾਂ ਨੂੰ ਬਚਾਉਂਦਿਆਂ ਹੋਇਆ ਹੀ ਇਹ ਹਾਦਸਾ ਹੋਇਆ ਹੈ। ਤੇ ਅਚਾਨਕ ਹੀ ਇਹ ਅੱਗੇ ਮੋਟਰਸਾਈਕਲ ਵਾਲਾ ਆਉਣ ਕਰਕੇ ਉਹਨੂੰ ਬਚਾਉਂਦਿਆਂ ਬਚਾਉਂਦਿਆਂ ਗੱਡੀ ਜਿਹੜੀ ਵਿੱਚ ਚਲੀ ਗਈ ਹੈ। ਸੋ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਪਿੰਡ ਦੇ ਵਿੱਚ ਤਿੰਨ ਪੁਲ ਪੈਂਦੇ ਆ ਮੇਨ, ਇਹਨਾਂ ਤਿੰਨਾਂ ਪੁਲਾਂ ਨੂੰ ਦੁਬਾਰਾ ਤੋਂ ਨਵੇਂ ਰਿਵਿਊ ਨੂੰ ਬਣਾਇਆ ਜਾਵੇ ਤਾਂ ਜੋ ਕੋਈ ਵੀ ਆਉਣ ਵਾਲੇ ਸਮੇਂ ਦੇ ਵਿੱਚ ਹਾਦਸਾ ਨਾ ਹੋਵੇ। ਸੋ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ, ਸੋ ਮਾਨਯੋਗ ਡੀਸੀ ਸਾਹਿਬ ਅੱਗੇ।
ਮੌਕੇ ਤੇ ਗੱਡੀ ਵਿੱਚ ਕਿੰਨੇ ਲੋਕ ਸਵਾਰ ਸਨ?
ਦੋ ਜਣੇ ਸਨ। ਤੇ ਬਚਾਅ ਹੋ ਗਿਆ ਉਹਨਾਂ ਦਾ ਔਰ ਉਹਨਾਂ ਪਰਿਵਾਰ ਨੇ ਮਹਾਰਾਜ ਦਾ ਸ਼ੁਕਰਾਨਾ ਕੀਤਾ ਕਿ ਚਲੋ ਇਹਨਾਂ ਦਾ ਬਚਾਅ ਹੋ ਗਿਆ ਔਰ ਉਹਨਾਂ ਨੇ ਕੋਈ ਵੀ ਅੱਗੋਂ ਕਿਸੇ ਤੇ ਕਾਰਵਾਈ ਕਰਨ ਦੀ ਨਹੀਂ ਗੱਲਬਾਤ ਕੀਤੀ ਔਰ ਬਹੁਤ ਵਧੀਆ ਇੱਕ ਉਹਨਾਂ ਨੇ ਸੰਦੇਸ਼ ਦਿੱਤਾ ਵੀ ਆਉਣ ਵਾਲੇ ਸਮੇਂ ਵਿੱਚ ਕਿਸੇ ਦਾ ਹੋਰ ਦਾ ਨੁਕਸਾਨ ਨਾ ਹੋਵੇ, ਇਹਨਾਂ ਪੁਲਾਂ ਨੂੰ ਵੱਡਾ ਕੀਤਾ ਜਾਵੇ।
ਬਚਾਅ ਹੈ? ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ?
ਪਹੁੰਚਿਆ ਜੀ, ਉਹਨਾਂ ਨੇ ਵੀ ਕਿਹਾ ਕਿ ਇਹ ਪੁਲ ਛੋਟਾ ਹੋਣ ਕਰਕੇ ਹਾਦਸਾ ਹੋਇਆ ਆ। ਸੋ ਸਾਡੀ ਬੇਨਤੀ ਆ ਨਹਿਰੀ ਵਿਭਾਗ ਅੱਗੇ, ਕਾਰਪੋਰੇਸ਼ਨ ਅੱਗੇ ਕਿ ਇਹ ਪੁਲ ਵੱਡੇ ਕੀਤੇ ਜਾਣ ਤਾਂ ਜੋ ਅੱਗੇ ਆਉਣ ਵਾਲੇ ਸਮੇਂ ਵਿੱਚ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਸੋ ਪਿੰਡ ਮੂਲੇ ਚੱਕ ਤੋਂ ਹਰਜੀਤ ਸਿੰਘ।
ਕੀ ਮਾਮਲਾ ਜਿਹੜੀ ਗੱਡੀ ਡਿੱਗੀ ਸੀ
ਇਹ ਅੱਜ ਹੀ ਚੌਂਕੀ ਹਾਜ਼ਰ ਸੀ ਤੇ ਇਤਲਾਹ ਮਿਲੀ ਸੀ ਵੀ ਇੱਕ ਨੋਵਾ ਗੱਡੀ ਜਿਹੜੀ ਆ ਉਹ ਆਪਣਾ ਮੂਲੇ ਚੱਕ ਸੂਏ ਵਿੱਚ ਡਿੱਗੀ ਆ। ਮੈਂ ਉਸੇ ਵੇਲੇ ਮੌਕੇ ਤੇ ਪਹੁੰਚਾ, ਮੌਕੇ ਜਾ ਕੇ ਮੌਕਾ ਵੇਖਿਆ। ਇਹ ਗੱਡੀ ਹਰਜਿੰਦਰ ਸਿੰਘ ਸਾਨੂੰ ਪਾਲ ਸਿੰਘ ਵਾਸੀ ਜਿਹੜਾ ਮੂਲੇ ਚੱਕ, ਜਿਨ੍ਹਾਂ ਨੂੰ ਗੱਡੀ ਬਾਰੇ ਪੁੱਛਗਿੱਛ ਕੀਤੀ ਤੇ ਜਿਨ੍ਹਾਂ ਨੇ ਦੱਸਿਆ ਕਿ ਅੱਜ ਹੀ ਇਹ ਨਵੀਂ ਗੱਡੀ ਲਈ ਹੈ ਤੇ ਆਪਣੇ ਘਰ ਨੂੰ ਲੈ ਕੇ ਆ ਰਹੇ ਸੀ ਬਾਬਾ ਬੁੱਢਾ ਸਾਹਿਬ ਤੋਂ ਮੱਥਾ ਟੇਕ ਕੇ। ਤੇ ਜਦੋਂ ਇਹ ਗੱਡੀ ਆਪਣਾ ਮੂਲੇ ਚੱਕ ਸੂਏ ਤੇ ਪੁੱਜੀ ਤਾਂ ਇਹ ਇੱਕ ਮੋਟਰਸਾਈਕਲ ਅੱਗੇ ਜਾ ਰਿਹਾ, ਉਹਨੂੰ ਬਚਾਉਂਦੇ ਬਚਾਉਂਦੇ ਜਿਹੜੀ ਗੱਡੀ ਜਿਹੜੀ ਸੀ ਉਹ ਸੂਏ ਵਿੱਚ ਡਿੱਗ ਪਈ ਤੇ ਪਲਟੀ ਖਾ ਗਈ ਤੇ ਵਗੇ ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ ਤੇ ਘਰ ਵਾਲਿਆਂ ਨੇ ਕਿਹਾ ਕਿ ਅਸੀਂ ਕੋਈ ਵੀ ਕਾਰਵਾਈ ਨਹੀਂ ਕਰਾਉਣੀ ਚਾਹੁੰਦੇ।
ਕੋਈ ਡਰਿੰਕ ਡਰੁੰਕ ਕੀਤੀ ਸੀ ਉਹਨਾਂ ਨੇ ਗੱਡੀ ਵਾਲਿਆਂ ਨੇ ਬੜੀ?
ਨਹੀਂ, ਡਰਿੰਕ ਕੋਈ ਨਹੀਂ ਕੀਤੀ ਗਈ। ਬਾਕੀ ਆਸ-ਪਾਸ ਤੋਂ ਪਤਾ ਕੀਤਾ ਗਿਆ ਵੀ ਇਹ ਗੱਡੀ ਤੇਜ਼ ਰਫ਼ਤਾਰ ਸੀ ਜਾਂ ਕੋਈ ਡਰਿੰਕ। ਜਿਹੜਾ ਉਹ ਮਾਲਕ ਸੀ, ਮਾਲਕ ਵੀ ਮੈਨੂੰ ਮਿਲਿਆ, ਉਹਨੇ ਵੀ ਇਹ ਕਿਹਾ ਵੀ ਜਿਹੜੀ ਮੈਂ ਹੀ ਜਦੋਂ ਗਾੜੀ ਮੋਟਰਸਾਈਕਲ ਆਉਂਦੇ ਆਉਂਦੇ ਬਚਾਉਂਦੇ ਬਚਾਉਂਦੇ ਜਿਹੜੀ ਗੱਡੀ ਜਿਹੜੀ ਆ ਬੇਕਾਬੂ ਉਹਦੇ ਵਿੱਚ ਸੂਬੇ 'ਚ ਜਾ ਪਈ। ਉਹ ਪੁਲੀ ਵੀ ਜਿਹੜੀ ਥੋੜ੍ਹੀ ਤੰਗ ਹੈ ਜੀ।